ਜੀ ਦੋਸਤੋ, ਨਮਸਕਾਰ ਜੀ। ਅੱਜ ਆਪਾਂ ਖੁਰਾਕੀ ਤੱਤਾਂ ਬਾਰੇ ਗੱਲ ਕਰ ਰਹੇ ਹਾਂ। ਸੋ ਦੋਸਤੋ, ਜਿਹੜਾ ਇਹ ਝੋਨਾ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, ਇਹ ਝੋਨਾ ਆਪਾਂ 27 ਤਰੀਕ ਛੇਵਾਂ ਮਹੀਨਾ ਉਦੋਂ ਲਗਾਇਆ 27 ਤਰੀਕ ਨੂੰ। ਇਹਦੇ ਵਿੱਚ ਆਪਾਂ ਨੇ ਇਹ ਵਾਹਣ ਆਪਣਾ ਹਰੇ ਚਾਰੇ ਵਾਲਾ ਤੀ, ਇਹਦੇ ਵਿੱਚ ਸਾਰੇ ਖੁਰਾਕੀ ਤੱਤ ਤੇ ਨਾ ਜਿਹੜੇ ਆਪਾਂ ਨੇ ਪਹਿਲਾਂ ਦੇਤੇ ਸੀ, ਕੱਦੂ ਕਰਨ ਸਮੇਂ ਦੇਤੇ ਤੇ, ਤੇ ਇੱਕ ਗੱਟਾ ਇਹ 'ਚ ਸੁਪਰ ਦਾ ਦਿੱਤਾ ਸੀ 1 ਕਿੱਲੇ ਦੇ ਵਿੱਚ, 25 ਕਿਲੋ ਇਹਦੇ ਵਿੱਚ ਆਪਾਂ ਨੇ ਪੋਟਾਸ ਪਾਈ ਸੀ ਤੇ 10 ਕਿਲੋ ਆਪਾਂ 21% ਵਾਲੀ ਜ਼ਿੰਕ ਪਾਈ ਸੀ ਤੇ ਸਲਫਰ ਪਾਇਆ ਸੀ ਦਾਣੇਦਾਰ। ਦੋਸਤੋ, ਇਹਦੇ ਵਿੱਚ ਆਪਾਂ ਪਹਿਲਾਂ ਖੁਰਾਕੀ ਤੱਤ ਦੇਤੇ ਸੀ। ਆ ਵੇਖੋ, ਇਹਦੇ ਟਿਲਰਿੰਗ ਦੇਖੋ, ਇਹ ਆਪਾਂ ਹੁਣ ਗਿਣੀਏ: 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24 ਟਿਲਰਿੰਗ, 24 ਟਿਲਰਿੰਗਾਂ ਤੇ ਆ ਗਈ। ਐਸੇ ਦੇ ਨਾਲ ਆਪਾਂ ਇਹ ਝੋਨੇ 'ਚ ਆਪਣੇ ਪਹਿਲਾਂ ਝੋਨਾ ਲੱਗਦਾ ਸੀ ਇਸ ਵਾਹਣ ਦੇ ਵਿੱਚ। ਇਹ ਵਾਹਣ ਦੇ ਵਿੱਚ ਆਪਾਂ ਨੇ ਕੱਦੂ ਕਰਨ ਤੋਂ ਬਾਅਦ ਖੁਰਾਕ ਦਿੱਤੀ ਆ। ਇਹ ਵੇਖੋ, ਇਹਦੇ ਵਿੱਚ ਆਪਾਂ ਟਿਲਰਿੰਗ ਗਿਣ ਲੈਣੇ: 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19। ਇਹਦੇ ਵਿੱਚ 19 ਟਿਲਰਿੰਗ ਨੇ। ਇਹ ਆਪਾਂ ਕੱਦੂ ਕਰਨ ਤੋਂ ਬਾਅਦ, ਝੋਨਾ ਲੱਗਣ ਤੋਂ ਬਾਅਦ ਖੁਰਾਕ ਦਿੱਤੀ ਆ। ਇਹਦੇ 'ਚ ਆਪਾਂ ਖੁਰਾਕ ਪਹਿਲਾਂ ਦਿੱਤੀ ਆ। ਉਹ ਝੋਨਾ ਵੀ ਆਪਣਾ 28 ਤਰੀਕ ਨੂੰ, 27 ਤਰੀਕ ਨੂੰ ਲੱਗਿਆ, ਸੌਰੀ, ਇਹ ਆਪਣਾ 28 ਤਰੀਕ ਨੂੰ ਲੱਗਿਆ। ਠੀਕ ਆ, ਬਾਰਿਸ਼ ਦੋਆਂ ਦੇ ਲਾਣ ਸਮੇਂ ਹੋ ਗਈ ਤੀ ਤੇ ਕਿਉਂਕਿ ਝੋਨੇ ਨੇ ਕੋਈ ਮੋੜ ਨਹੀਂ ਖਾਧਾ ਸੀ, ਇਸ ਕਰਕੇ ਪਹਿਲਾਂ ਚੱਲ ਪਈ। ਦੋਸਤੋ, ਖੁਰਾਕੀ ਤੱਤਾਂ ਨੂੰ ਅਹਿਮੀਅਤ ਦਿਓ ਤਾਂ ਜੋ ਆਪਣਾ ਝਾੜ ਵਧੀਆ ਨਿਕਲ ਸਕੇ। ਜੇ ਆਪਾਂ ਰੰਗ ਬਰੰਗੇ ਲਿਫਾਫਿਆਂ ਨੂੰ ਅਹਿਮੀਅਤ ਦੇਵਾਂਗੇ ਨਾ, ਤਾਂ ਆਪਣਾ ਝੋਨਾ ਜ਼ਰੂਰ ਕਾਲਾ ਰਹੂਗਾ, ਝੋਨਾ ਕਾਲਾ ਜ਼ਰੂਰ ਰਹੂਗਾ, ਪਰ ਕੇਰ ਵਕਤ ਆਪਾਂ ਉਹਦਾ ਪੱਕਾ ਰਿਜ਼ਲਟ ਨਹੀਂ ਕਹਿ ਸਕਦੇ। ਜਿਹੜੇ ਆਪਣੇ ਖੁਰਾਕੀ ਤੱਤ ਨੇ, ਇਹਨਾਂ ਦਾ ਆਪਾਂ ਪੱਕਾ ਰਿਜ਼ਲਟ ਕਹਿ ਸਕਦੇ ਹਾਂ। ਸੋ ਧੰਨਵਾਦ ਜੀ। ਕਿਵੇਂ ਲੱਗੀ ਵੀਡੀਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।